ਟ੍ਰਾਈ ਸਿਟੀ 'ਚ NCB ਨੇ ਵੱਡੇ ਨਸ਼ਾ ਗਿਰੋਹ ਦਾ ਕੀਤਾ ਪਰਦਾਫਾਸ਼। ਅਫਗਾਨ ਨਾਗਰਿਕਾਂ ਦੇ ਸਣੇ 16 ਮੁਲਜ਼ਮ ਗ੍ਰਿਫਤਾਰ, 60 ਤੋਂ ਵੱਧ ਬੈਂਕ ਖਾਤੇ ਸੀਲ। ਜੂਸ ਅਤੇ ਕੈਚਅਪ ਦੀ ਆੜ ਦੇ ਵਿੱਚ ਕਰਦੇ ਸਨ ਡਰੱਗ ਤਸਕਰੀ। ਫਗਵਾੜਾ 'ਚ ਬਦਮਾਸ਼ਾਂ ਨੇ ਕੀਤਾ ਪੁਲਿਸ ਕਰਮੀ ਦਾ ਕਤਲ। ਕਾਰ ਲੁੱਟ ਕੇ ਭੱਜਦੇ ਲੁਟੇਰਿਆਂ ਨੇ ਦਿੱਤਾ ਅੰਜਾਮ। ਮੁੱਠਭੇੜ ਤੋਂ ਬਾਅਦ ਤਿੰਨ ਬਦਮਾਸ਼ ਕਾਬੂ, ਇੱਕ ਫਰਾਰ। ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਕਾਂਸਟੇਬਲ ਦੇ ਪਰਿਵਾਰ ਦੇ ਲਈ 1 ਕਰੋੜ ਦੀ ਮਾਲੀ ਮਦਦ ਦਾ ਕੀਤਾ ਐਲਾਨ। ਬੀਮੇ ਦੇ ਅਲੱਗ ਤੋਂ ਮਿਲਣਗੇ 1 ਕਰੋੜ। ਸੀਐਮ ਮਾਨ ਬੋਲੇ, ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜੇ ਹਾਂ। ਤਰਨਤਾਰਨ ਦੀ ਗੋਇੰਦਵਾਲ ਜੇਲ੍ਹ ਦੇ ਵਿੱਚ ਭਿੜੇ ਕੈਦੀ। ਮੂਸੇਵਾਲਾ ਕੇਸ ਦੇ ਵਿੱਚ ਸ਼ਾਮਿਲ ਦੀਪਕ ਟੀਨੂ, ਮਨਦੀਪ ਮੰਨਾ ਨੇ ਸਾਥੀਆਂ ਦੇ ਨਾਲ ਰਲ ਕੇ ਹਵਾਲਾਤੀ ਤੇ ਕੀਤਾ ਹਮਲਾ। ਤਿੰਨ ਹਵਾਲਾਤੀ ਹੋਏ ਜ਼ਖਮੀ। ਗੁਰਦਾਸਪੁਰ 'ਚ ਫਿਰ ਦਿਖਿਆ ਪਾਕਿਸਤਾਨੀ ਡਰੋਨ, ਕਰੀਬ 15 ਮਿੰਟ ਰਿਹਾ ਭਾਰਤੀ ਹੱਦ ਦੇ ਅੰਦਰ। ਬੀਐਸਐਫ ਨੇ ਕੀਤੀ 74 ਰਾਊਂਡ ਫਾਇਰਿੰਗ, ਇਲਾਕੇ ਦੇ ਵਿੱਚ ਚਲਾਇਆ ਸਰਚ ਆਪਰੇਸ਼ਨ। ਛੇੜਛਾੜ ਦੇ ਇਲਜ਼ਾਮਾਂ ਦੇ ਵਿੱਚ ਘਿਰੇ ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੋਂ ਐਸਆਈਟੀ ਨੇ 7 ਘੰਟੇ ਤੱਕ ਕੀਤੀ ਪੁੱਛਗਿੱਛ, ਦੋ ਮੋਬਾਈਲ ਵੀ ਕੀਤੇ ਜ਼ਬਤ। ਸੰਦੀਪ ਸਿੰਘ ਨੇ ਵੀ ਐਸਆਈਟੀ ਨੂੰ ਕੁਝ ਦਸਤਾਵੇਜ਼ ਸੌਂਪੇ। ਜੀਰਾ ਦੇ ਨੌਜਵਾਨ ਦਾ ਮਨੀਲਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ। ਕਈ ਸਾਲ ਤੋਂ ਰਹਿ ਰਿਹਾ ਸੀ ਮਨੀਲਾ, ਭਰਾ ਦੇ ਨਾਲ ਰਲ ਕੇ ਕਰਦਾ ਸੀ ਫਾਈਨੈਂਸ ਦਾ ਕੰਮ। ਗਾਇਕ ਰਣਜੀਤ ਬਾਵਾ ਦੇ ਪੀਏ ਡਿਪਟੀ ਵੋਰਾ ਦੀ ਹਾਦਸੇ ਦੇ ਵਿੱਚ ਮੌਤ। ਜਲੰਧਰ ਦੇ ਵਿੱਚ ਦੇਰ ਰਾਤ ਕਾਰ ਹੋਈ ਹਾਦਸੇ ਦਾ ਸ਼ਿਕਾਰ। ਕੱਲ ਹੀ ਸੀ ਡਿਪਟੀ ਵੋਰਾ ਦਾ ਜਨਮ ਦਿਨ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਨਸ਼ੇ ਦੀ ਖਬਰ ਤੋਂ। Narcotics Control Bureau ਯਾਨੀ ਕਿ NCB ਨੇ ਵੱਡੇ ਨਸ਼ਾ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਨਸ਼ਾ ਤਸਕਰੀ ਦੇ ਨਾਲ ਜੁੜੇ 16 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚ ਦੱਸ ਦਈਏ ਕਿ ਅਫਗਾਨੀ ਨਾਗਰਿਕ ਵੀ ਸ਼ਾਮਿਲ ਨੇ ਔਰ ਬਹੁਤ ਹੀ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਨਸ਼ਾ ਤਸਕਰੀ ਕੀਤੀ ਜਾਂਦੀ ਸੀ। ਨਸ਼ਾ ਤਸਕਰੀ ਦੇ ਨਾਲ ਜੁੜੇ 16 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚ ਅਫਗਾਨੀ ਨਾਗਰਿਕ ਵੀ ਸ਼ਾਮਿਲ ਹੈ। ਟਰਾਈ ਸਿਟੀ ਦੇ ਵਿੱਚ ਦੱਸ ਦਈਏ ਕਿ ਇਹਨਾਂ ਨੇ ਪੂਰਾ ਨੈਕਸਸ ਬਣਾਇਆ ਹੋਇਆ ਸੀ, ਪੂਰਾ ਨੈਕਸਸ ਬਣਾਇਆ ਹੋਇਆ ਸੀ। ਪੂਰੇ ਨੈਕਸਸ ਦੇ ਮਾਸਟਰਮਾਈਂਡ ਜਿਹੜੇ ਨੇ ਦੁਬਈ ਦੇ ਵਿੱਚ ਬੈਠੇ ਹੋਏ ਨੇ। ਟਰਾਈ ਸਿਟੀ ਦੇ ਵਿੱਚ ਇਹ ਪੂਰਾ ਨੈਕਸਸ ਬਣਾਇਆ ਹੋਇਆ ਸੀ। ਨਸ਼ੇ ਤੋਂ ਕਮਾਏ ਪੈਸੇ ਦੀ ਲਾਂਡਰਿੰਗ ਵੀ ਇਹ ਕਰਦੇ ਸਨ। ਟਰਾਈ ਸਿਟੀ ਦੇ ਵਿੱਚ ਕਈ ਪਬ ਤੇ ਡਿਸਕੋ ਚਲਾ ਰਹੇ ਸਨ। ਮੋਰਫੀਨ ਤੋਂ ਹੈਰੋਇਨ ਬਣਾਉਣ ਵਾਲੀਆਂ ਕਈ ਲੈਬਸ ਦਾ ਇਹਨਾਂ ਨੇ ਪਰਦਾਫਾਸ਼ ਕੀਤਾ ਹੈ। ਖਾਸ ਤੌਰ ਤੇ ਪਰਦਾਫਾਸ਼ ਕੀਤਾ ਗਿਆ। ਜੂਸ ਅਤੇ ਕੈਚਅਪ ਦੀ ਆੜ ਦੇ ਵਿੱਚ ਇਹ ਡਰੱਗ ਤਸਕਰੀ ਕਰਦੇ ਸੀ। ਕੇਂਦਰੀ ਜਾਂਚ ਏਜੰਸੀਆਂ ਦੇ ਨਾਲ ਰਲ ਕੇ NCB ਨੇ ਦੱਸ ਦਈਏ ਕਿ ਆਪਰੇਸ਼ਨ ਚਲਾਇਆ ਹੈ। 30 ਜਾਇਦਾਦਾਂ ਸੀਜ਼ ਕੀਤੀਆਂ ਗਈਆਂ ਨੇ, 60 ਤੋਂ ਵੱਧ ਬੈਂਕ ਖਾਤੇ ਫ੍ਰੀਜ਼ ਕੀਤੇ ਗਏ ਨੇ। ਜੱਗੂ ਭਗਵਾਨਪੁਰੀਏ ਦੇ ਨਾਲ ਵੀ ਇਹ ਲਿੰਕ ਸਾਹਮਣੇ ਆਏ ਨੇ। ਤਾਂ ਇੱਕ ਬਹੁਤ ਵੱਡਾ ਸੀ ਇਹ ਗਿਰੋਹ ਕਹਿ ਸਕਦੇ ਆ, ਨਸ਼ਾ ਗਿਰੋਹ ਕਹਿ ਸਕਦੇ ਆ, ਜਿਹੜਾ ਕਿ ਇਸ ਤਰੀਕੇ ਦੇ ਨਾਲ ਇਹ ਨਸ਼ੇ ਦਾ ਪੂਰਾ ਕਾਲਾ ਧੰਦਾ, ਪੂਰਾ ਕਾਰੋਬਾਰ ਚਲਾ ਰਿਹਾ ਸੀ।
ਤਾਂ NCB ਨੇ ਵੱਡੇ ਨਸ਼ਾ ਗਿਰੋਹ ਦਾ ਪਰਦਾਫਾਸ਼ ਕੀਤਾ। ਬਹੁਤ ਹੀ ਆਸਾਨੀ ਦੇ ਨਾਲ ਇਹ ਨਸ਼ਾ ਜਿਹੜਾ ਉਹ ਪਹੁੰਚਾਉਂਦਾ ਸੀ ਨੌਜਵਾਨਾਂ ਤੱਕ, ਜਾਂ ਕਹਿ ਲਈਏ ਕਿ ਸਪਲਾਈ ਕੀਤੀ ਜਾਂਦੀ ਸੀ, ਤਸਕਰੀ ਕੀਤੀ ਜਾਂਦੀ ਸੀ, ਮੋਟੇ ਪੈਸੇ ਮੰਗਾਏ ਜਾਂਦੇ ਸੀ। ਤਾਂ ਸਿੱਧੇ ਤੌਰ ਤੇ ਜੱਗੂ ਭਗਵਾਨਪੁਰੀਆ ਹੈ, ਤਾਂ ਉਸ ਦੇ ਨਾਲ ਵੀ ਇਸ ਦੇ ਲਿੰਕ ਸਾਹਮਣੇ ਆ ਰਹੇ ਨੇ। ਕਾਰਵਾਈ ਜੋ ਕੀਤੀ ਗਈ ਹੈ, 30 ਜਾਇਦਾਦਾਂ ਨੂੰ ਸੀਜ਼ ਕੀਤਾ ਗਿਆ, 60 ਤੋਂ ਵੱਧ ਬੈਂਕ ਖਾਤੇ ਨੇ ਜਿਨ੍ਹਾਂ ਨੂੰ ਫ੍ਰੀਜ਼ ਕੀਤਾ ਗਿਆ। ਤਾਂ ਕੇਂਦਰੀ ਜਾਂਚ ਏਜੰਸੀਆਂ ਦੇ ਨਾਲ ਰਲ ਕੇ NCB ਨੇ ਇਸ ਸਰਚ ਆਪਰੇਸ਼ਨ ਚਲਾਇਆ ਹੈ, ਆਪਰੇਸ਼ਨ ਚਲਾਇਆ।
Narcotics Control Bureau ਵੱਲੋਂ ਇੱਕ ਵੱਡੀ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ 'ਚ ਕਿਸ ਤਰ੍ਹਾਂ ਜਿਹੜਾ drug smuggling ਹੋ ਰਹੀ ਹੈ ਤੇ ਵੱਡੇ ਜਿਹੜੇ ਡਰੱਗ ਸਮਗਲਰ ਹੈ, ਉਹਨਾਂ ਨੂੰ ਕਾਬੂ ਵੀ ਕੀਤਾ ਹੈ। ਸਾਡੇ ਨਾਲ ਆਈਪੀਐਸ ਆਫੀਸਰ ਗਿਆਨੇਸ਼ਵਰ ਸਿੰਘ ਜੀ ਨੇ, ਡਿਪਟੀ ਡਾਇਰੈਕਟਰ NCB ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਵੱਡੇ ਖੁਲਾਸੇ ਕਰਦੇ ਹੋਏ ਕਈ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਸਰ, ਕਿਉਂਕਿ drug smuggling ਦੀ ਅਸੀਂ ਗੱਲ ਕਰੀਏ ਪੰਜਾਬ 'ਚ ਜਾਂ ਫਿਰ ਦੂਜੇ ਸਟੇਟ 'ਚ, ਇਹ ਕਾਫੀ ਜਿਹੜੇ ਹੈਗਾ ਚਿੰਤਾ ਦਾ ਵਿਸ਼ਾ ਹੈ। ਜਿਹੜਾ ਤੁਸੀਂ ਵੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਇਹ ਜਿਹੜੇ ਵੀ ਫੜੇ ਗਏ ਨੇ 16 ਐਕਿਊਜ਼ਡ, ਇਹਨਾਂ ਦਾ ਜਿਹੜਾ ਕਨੈਕਸ਼ਨ ਹੈ ਉਹ ਕਿਤੇ ਨਾ ਕਿਤੇ ਗੈਂਗਸਟਰਾਂ ਦੇ ਨਾਲ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈ ਜਾਂ ਫਿਰ ਕ੍ਰਾਸ ਬਾਰਡਰ ਜਿਹੜਾ ਸਾਹਮਣੇ ਆ ਰਿਹਾ ਹੈ। ਹੁਣ ਤੱਕ ਦੀ ਅਸੀਂ ਜਾਣਕਾਰੀ ਦਈਏ, ਕਿੰਨੀ ਕੁ ਸਫਲਤਾ ਜਿਹੜੀ ਹੈ NCB ਨੂੰ ਮਿਲੀ ਹੈ?
ਮੈਨੂੰ ਬਹੁਤ ਖੁਸ਼ੀ ਹੈ ਕਿ NCB ਨੇ ਇੱਕ ਇਹ ਵਧੀਆ ਬਾਸਕਟ ਕੇਸ ਕੀਤਾ ਹੈ, ਜਿਹਦੇ ਐਂਡ ਟੂ ਐਂਡ ਵਰਕਿੰਗ ਕਰ ਰਹੇ ਹੈ। ਸਪਲਾਈ ਚੇਨ ਤੋਂ ਲੈ ਕੇ ਥੱਲੇ ਡਿਸਟ੍ਰੀਬਿਊਸ਼ਨ ਚੇਨ ਪੂਰੀ ਸਾਹਮਣੇ ਆ ਰਹੀ ਹੈ। ਨਾਲੇ ਇਹਦੇ ਗੈਂਗ ਦਾ ਜਿਹੜਾ ਕਨੈਕਸ਼ਨ ਦੀ ਗੱਲ ਕਰ ਰਹੇ ਹੋ, ਇਹਨਾਂ ਦਾ ਕਨੈਕਸ਼ਨ ਵਾਈਟ ਕਾਲਰ ਲੋਕਾਂ ਤੇ ਹੈ, ਕਵਰ ਬਿਜ਼ਨੈਸਸ ਦਿੰਦੇ ਹੈ, ਫਰਮਸ ਕ੍ਰੀਏਟ ਕਰਦੇ ਹੈ, ਇੰਪੋਰਟ ਐਕਸਪੋਰਟ ਕਰ ਰਹੇ ਹੈ। ਨਾਲੇ ਜੰਮੂ ਕਸ਼ਮੀਰ ਦੇ ਕ੍ਰਿਮੀਨਲਸ ਨਾਲ ਹੈ, ਜਿਨ੍ਹਾਂ ਤੋਂ ਇਹ ਕੰਸਾਈਨਮੈਂਟ ਲੈ ਕੇ ਆਉਂਦੇ ਹੈ। ਇੱਥੇ ਦੇ ਗੈਂਗਸਟਰਸ ਦੇ ਨਾਲ ਹੈ, ਜਿਹੜੇ ਟ੍ਰੈਫਿਕਿੰਗ ਕਰਦੇ ਹੈ। ਤੇ ਇਹਦਾ ਮਤਲਬ it's a multi pronged group, ਜਿਨ੍ਹਾਂ ਦੇ ਬਹੁਤ ਸਾਰੇ ਇਨਵੋਲਵਮੈਂਟ ਹੈ ਤੇ ਨਾਲੇ ਬਹੁਤ ਪੁਰਾਣੇ ਸਮੇਂ ਤੋਂ ਇਹ ਕੰਮ ਕਰ ਰਹੇ ਹੈ।
ਸਰ, ਗੈਂਗਸਟਰ ਦਾ ਕਨੈਕਸ਼ਨ, ਕਿਉਂਕਿ ਜੇਲ੍ਹਾਂ 'ਚ ਬੰਦ ਜਿਹੜੇ ਗੈਂਗਸਟਰ ਨੇ ਜਾਂ ਫਿਰ ਕਿਸ ਤਰ੍ਹਾਂ ਕਮਿਊਨੀਕੇਸ਼ਨ ਕਰਦੇ ਹੈ, ਇਹਦੀ ਵੀ ਤੁਸੀਂ ਜਾਣਕਾਰੀ ਜਿਹੜੀ ਹੈ ਲਿੱਤੀ ਹੈ, ਕਿਸ ਤਰ੍ਹਾਂ ਇਹ ਕੰਮ ਕਰਦੇ, ਕਿਸ ਤਰ੍ਹਾਂ ਉਹਨਾਂ ਦਾ ਕਮਿਊਨੀਕੇਸ਼ਨ ਜਿਹੜਾ ਹੈ ਹੁੰਦਾ ਹੈ?
ਅਸੀਂ ਉਸ ਤੇ ਕੰਮ ਕਰ ਰਹੇ ਹਾਂ। ਤੁਹਾਨੂੰ ਮੈਂ ਦੱਸਾਂ, ਪੁਲਿਸ ਤੇ ਸਾਡੀ ਰਿਕੁਐਸਟ ਤੇ ਡਿਸਟ੍ਰਿਕਟ ਅਥਾਰਟੀਜ਼ ਜੇਲ੍ਹ ਦਾ ਇਨਸਪੈਕਸ਼ਨ ਵੀ ਕਰਦੇ ਹੈ, ਵਿੱਚ ਕਦੇ-ਕਦੇ ਫੋਨਸ ਵੀ ਬਰਾਮਦ ਹੁੰਦੇ ਰਹਿੰਦੇ ਹੈ ਤੇ ਜੇਲ੍ਹ ਤੋਂ ਇਹ ਕ੍ਰਿਮੀਨਲਸ ਕਮਿਊਨੀਕੇਟ ਕਰ ਰਹੇ ਹੈ। ਨਾਲੇ ਉੱਥੇ ਬਹਿ ਕੇ ਆਪਸ ਦੇ ਕਨੈਕਸ਼ਨ ਬਣਦੇ ਹੈ, ਪਲੈਨਿੰਗ ਹੁੰਦੀ ਹੈ, ਇਨਫੋਰਮੇਸ਼ਨ ਐਕਸਚੇਂਜ ਹੁੰਦੀ ਹੈ ਤੇ ਜਦੋਂ ਉਹ ਬਾਹਰ ਜਾਂਦੇ ਹੈ, ਫਿਰ ਇੱਕ ਦੂਜੇ ਲਈ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੈ।
ਓਕੇ, ਤੇ ਸਰ, ਹੁਣ ਜਿਹੜਾ ਕਨੈਕਸ਼ਨ ਸਾਹਮਣੇ ਆ ਰਹੀ ਹੈ, ਇਹ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੈਂਡੀ ਹੁੰਦੀ ਸੀ, ਕਿਸ ਤਰ੍ਹਾਂ ਇਹ ਕ੍ਰਾਸ ਬਾਰਡਰ ਜਾਂ ਫਿਰ ਆਪਾਂ ਪੋਰਟ ਦੇ ਥਰੂ ਜਿਹੜਾ ਹੈਗਾ ਇਹ ਕੰਮ ਕਰਦੇ ਸਮਗਲਿੰਗ?
ਜਿਹੜੀ ਮੋਡਸ ਆਪਰੈਂਡੀ ਸਾਹਮਣੇ ਆਈ ਹੈ, ਉਹਦੇ ਹਿਸਾਬ ਨਾਲ ਜੰਮੂ ਕਸ਼ਮੀਰ ਤੋਂ ਕੰਸਾਈਨਮੈਂਟ ਆਂਦਾ ਸੀ, ਨਾਲੇ ਇੰਪੋਰਟਸ ਦੇ ਜ਼ਰੀਏ ਇਹ ਮੁੰਦਰਾ ਪੋਰਟ ਤੇ ਅਟਾਰੀ ਬਾਰਡਰ ਤੋਂ ਲੀਗਲ ਗੁੱਡਸ ਦੇ ਵਿੱਚ ਮਿਸ ਡਿਕਲੇਅਰ ਕਰਕੇ, ਛੁਪਾ ਕੇ, ਲੁਕੋ ਕੇ ਲੈ ਕੇ ਆਉਂਦੇ ਸੀਗੇ ਤੇ ਨਾਲੇ ਲੁਧਿਆਣਾ 'ਚ ਉਹਦੀ ਪ੍ਰੋਸੈਸਿੰਗ ਕਰਕੇ ਹੀਰੋਇਨ ਬਣਾਉਂਦੇ ਸੀ ਤੇ ਨਾਰਥ ਇੰਡੀਆ 'ਚ ਇਹਨਾਂ ਦਾ ਪੂਰਾ ਡਿਸਟ੍ਰੀਬਿਊਸ਼ਨ ਦਾ ਨੈਟਵਰਕ ਸੀ।
ਸਰ, ਕੈਚਅਪ, ਜੂਸ ਵਗੈਰਾ ਇਹ ਸਾਰੀ ਚੀਜ਼ਾਂ ਯੂਜ਼ ਕਰਕੇ ਇਹ ਸਾਰੇ ਕਰਦੇ?
ਕੈਚਅਪ ਤੇ ਜੂਸ ਦੇ ਕਨਸਾਈਨਮੈਂਟ ਦੇ ਵਿੱਚ ਡਰੱਗਸ ਬਾਹਰ ਦੀ ਕੰਟਰੀ ਤੋਂ ਆਏ ਆ।
ਸਰ, 16 ਜਿਹੜੇ ਅਕਿਊਜ਼ ਫੜੇ ਨੇ, ਇਹਨਾਂ ਦਾ ਮਾਸਟਰਮਾਈਂਡ ਕੌਣ ਹੈ? ਜਿਹੜਾ ਹੁਣ ਅਸੀਂ ਗੱਲ ਕਰੀ, ਤੁਸੀਂ ਅਕਸ਼ੇ ਛਾਬੜਾ ਦੀ ਗੱਲ ਕਰੀ, ਹੋਰ ਜਿਹੜੇ ਦੂਜੇ ਸਾਥੀਆਂ ਦੀ ਗੱਲ ਕੀਤੀ।
Akshay Chhabra seems to be the kingpin ਤੇ ਨਾਲੇ ਇੱਕ ਦੋ ਹੋਰ ਬੰਦੇ ਹੈ ਜਿਹੜੇ ਹਲੇ ਫਰਾਰ ਨੇ। ਦੁਬਈ 'ਚ ਵੀ ਬੈਠੇ ਲਿੰਕਸ ਹੈਗੇ ਆ ਤੇ ਤਿੰਨ ਚਾਰ ਬੰਦੇ ਜਿਹੜੇ ਮੇਨ ਸੀਗੇ, ਉਸ 'ਚ ਅਸੀਂ ਦੋ ਤਿੰਨ ਫੜ ਲਏ ਹੈ, ਇੱਕ ਦੋ ਬਕਾਇਆ ਹੈਗੇ।
ਸਰ, ਕਿਉਂਕਿ ਤੁਸੀਂ ਟਰਾਈ ਸਿਟੀ ਦੀ ਗੱਲ ਕੀਤੀ, ਜਿਹੜੇ ਪਬ ਤੇ ਰੈਸਟੋਰੈਂਟਸ, ਡਿਸਕੋ ਤੇ ਉੱਥੇ ਵੀ ਜਿਹੜਾ ਹੈਗਾ ਇਹਨਾਂ ਦਾ ਪੂਰਾ ਹੋਏਗਾ। ਬੜੀ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਜਿਹੜਾ ਯੂਥ ਹੈ ਮੋਸਟਲੀ ਪੰਜਾਬ ਯੂਨੀਵਰਸਿਟੀ, ਹੋਰ ਵੀ ਜਿਹੜੇ ਕਾਲਜਿਸ ਨੇ ਉੱਥੇ ਚੰਡੀਗੜ੍ਹ ਟਰਾਈ ਸਿਟੀ 'ਚ ਹੈਗਾ। ਤੁਸੀਂ ਕਿਸ ਤਰ੍ਹਾਂ ਕੋਆਰਡੀਨੇਸ਼ਨ ਕਰ ਰਹੇ ਹੋ ਜਿਹੜੀ ਲੋਕਲ ਪੁਲਿਸ ਵਗੈਰਾ?
ਅਸੀਂ ਇਹ ਮੁੱਦਾ ਪਿਛਲੀ ਸਟੇਟ ਲੈਵਲ ਐਨਕੋਰਡ ਮੀਟਿੰਗ 'ਚ ਉਠਾਇਆ ਸੀਗਾ ਤੇ ਐਡਵਾਈਜ਼ਰ ਟੂ ਗਵਰਨਰ ਸਾਹਿਬ ਨੇ ਇਸ ਵਿਸ਼ੇ ਤੇ ਬਹੁਤ ਚਿੰਤਾ ਵਿਅਕਤ ਕੀਤੀ ਤੇ ਅਸੀਂ ਇਹ ਜਿਹੜੇ ਪਬਸ ਦੇ ਲਾਇਸੈਂਸ ਬਾਰੇ ਗਵਰਨਮੈਂਟ ਤੋਂ ਲਿਖਿਆ ਹੋਇਆ ਹੈ, ਛੇਤੀ ਉਹਨਾਂ ਤੇ ਐਕਸ਼ਨ ਹੋਊਗਾ ਤੇ ਸਟੇਟ ਲੈਵਲ ਮੀਟਿੰਗ ਤੇ ਇਹ ਗੰਭੀਰ ਮੁੱਦਾ ਹੈ ਤੇ now we have made everybody aware and let's hope we'll keep a strict vigil on this.
Sir, ਇੱਕ ਲਾਸਟ ਸਵਾਲ ਹੈ ਕਿ ਜਿਹੜਾ ਡਰੋਨ ਦੇ ਥਰੂ ਐਕਟੀਵਿਟੀਜ਼ ਵਧੀ ਹੈ, ਕਿਉਂਕਿ ਇਸ ਟਾਈਮ ਜੇ ਆਪਾਂ ਗੱਲ ਕਰੀਏ ਜਿਹੜੇ ਬਾਰਡਰਸ ਏਰੀਆ ਡੈਂਸ ਫੌਗ ਦੇ ਕਰਕੇ ਉਹ ਫਾਇਦਾ ਚੁੱਕਦੇ ਨੇ। ਹਾਲਾਂਕਿ ਲਾਸਟ ਟਾਈਮ ਦੇਖਿਆ ਕਿਉਂਕਿ BSF ਤੇ first line of defence, second line ਇਹ ਸਾਰੇ ਕੰਮ ਕਰਦੇ ਹੈ, ਤਾਂ ਉਹਨਾਂ ਦੀ ਵੀ ਜਿਹੜੀ ਸਰ ਤੁਹਾਡੀ ਜਿਹੜੀ ਕਮਿਊਨੀਕੇਸ਼ਨ ਹੈ ਉਹ ਰਹਿੰਦੀ ਹੈ ਨਾਲ ਦੇ ਨਾਲ?
ਸਾਡੀ ਬਿਲਕੁਲ ਕਮਿਊਨੀਕੇਸ਼ਨ ਰਹਿੰਦੀ ਹੈ। BSF has been sensitized. BSF is guarding force on the border and they are working on anti-drone technology. So they have been sensitized, they are well aware about this and they keep catching. We are working together. Thank you.
ਤਾਂ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਪੂਰਾ ਜਿਹੜੇ ਗਿਆਨੇਸ਼ਵਰ ਸਿੰਘ ਜਿਹੜੇ IPS officer ਨੇ, ਡਿਪਟੀ ਡਾਇਰੈਕਟਰ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਚੀਜ਼ਾਂ ਤੇ ਕੰਮ ਕੀਤੀ ਗਈ ਹੈ Narcotics Control Bureau ਵੱਲੋਂ ਔਰ ਇਹਦੇ ਵਿੱਚ ਵਾਈਟ ਕਾਲਰ ਦੇ ਵੀ ਜਿਹੜੇ ਹੈਗੇ ਨਾਂ ਸਾਹਮਣੇ ਆ ਰਹੇ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਕੰਮ ਚੱਲ ਰਿਹਾ ਹੈ। ਇਹਦੇ ਵਿੱਚ ਕਈ ਚੀਜ਼ਾਂ ਜਿਹੜੀ ਹੈਗੀ ਹੈ ਸਾਹਮਣੇ ਆਈ ਹੈ। ਉਹਨਾਂ ਦੀ ਪ੍ਰਾਪਰਟੀ ਜਿਹੜੇ ਫੜੇ ਗਏ ਨੇ, 16 ਜਿਹੜੇ ਅਕਿਊਜ਼ ਫੜੇ ਗਏ ਨੇ, ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਵੀ ਸੀਜ਼ ਕੀਤੀ ਗਈ ਹੈ। ਉਹਨਾਂ ਦੇ ਹੋਰ ਕਿਸ ਤਰ੍ਹਾਂ ਕੈਚਅਪ ਦੇ ਥਰੂ ਜਾਂ ਫਿਰ ਜੂਸ ਦੇ ਥਰੂ ਉਹ ਵੱਡੀ ਕਨਸਾਈਨਮੈਂਟ ਜਿਹੜੀ ਹੈਗੀ ਉਹ ਟਰਾਂਸਪੋਰਟ ਕਰਦੇ ਆ, ਉਹਨਾਂ ਦਾ ਵੀ ਖੁਲਾਸਾ ਕੀਤਾ ਹੈ ਤੇ ਵੱਡੇ ਹੋਰ ਨਾਂ ਜਿਹੜੇ ਹੈਗੇ ਉਹ ਸਾਹਮਣੇ ਆ ਰਹੇ। ਇਹਦੇ ਵਿੱਚ ਗੈਂਗਸਟਰ ਕਨੈਕਸ਼ਨ ਜਿਹੜਾ ਉਹ ਵੀ ਸਾਹਮਣੇ ਆ ਰਿਹਾ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, news18 punjab.
ਤਾਂ ਵੱਡੇ ਖੁਲਾਸੇ ਜਿਹੜੇ ਨੇ ਉਹ ਕੀਤੇ ਗਏ ਨੇ, ਕਿਸ ਤਰੀਕੇ ਦੇ ਨਾਲ ਇਹ ਨਸ਼ੇ ਦਾ ਸਾਰਾ ਗਿਰੋਹ ਚੱਲਦਾ ਰਿਹਾ। ਅੱਗੇ ਵਧਾਂਗੇ। ਤਰਨਤਾਰਨ ਦੀ ਗੋਇੰਦਵਾਲ ਜੇਲ੍ਹ ਦੇ ਵਿੱਚ ਦੱਸੀ ਕਿ ਕੈਦੀ ਪੀੜੇ ਨੇ ਗੈਂਗਸਟਰ ਦੀਪਕ ਟੀਨੂ, ਮਨਦੀਪ ਮੰਨਾ ਨੇ ਹਮਲਾ ਕੀਤਾ, ਸਾਥੀਆਂ ਦੇ ਨਾਲ ਰਲ ਕੇ ਹਵਾਲਾਤੀ ਤੇ ਹਮਲਾ ਕੀਤਾ ਗਿਆ। ਤਾਂ ਇਹ ਵੀ ਵੱਡੀ ਖਬਰ ਹੈ, ਦੀਪਕ ਟੀਨੂ ਨੇ ਜੇਲ੍ਹ ਦੇ ਵਿੱਚ ਹਮਲਾ ਕੀਤਾ। ਮਨਦੀਪ ਮੰਨਾ, ਜਿਸ ਦੇ ਵੱਲੋਂ ਗੱਡੀਆਂ ਮੁਹੱਈਆ ਕਰਾਈਆਂ ਗਈਆਂ ਸਨ, ਉਸ ਦੇ ਵੱਲੋਂ ਖਾਸ ਤੌਰ ਤੇ ਮੂਸੇਵਾਲਾ ਕਤਲਕਾਂਡ ਦਾ ਜ਼ਿਕਰ ਕਰ ਰਹੇ, ਤਾਂ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਸਾਥੀਆਂ ਦੇ ਨਾਲ ਰਲ ਕੇ ਇਹ ਹਮਲਾ ਕੀਤਾ ਗਿਆ ਔਰ ਮੂਸੇਵਾਲਾ ਕਤਲਕਾਂਡ ਦੇ ਵਿੱਚ ਦੱਸ ਦਈਏ ਕਿ ਸ਼ਾਮਿਲ ਨੇ ਟੀਨੂ ਤੇ ਮੰਨਾ ਦੋਵੇਂ। ਔਰ ਇਹ ਇੱਕ ਲਗਾਤਾਰ ਅਜਿਹੀਆਂ ਖਬਰਾਂ ਜੇਲ੍ਹਾਂ ਦੇ ਵਿੱਚ ਆਉਂਦੀਆਂ ਨੇ ਜਦੋਂ ਹਵਾਲਾਤੀ ਔਰ ਕੈਦੀ ਜਿਹੜੇ ਨੇ ਆਪਸ ਦੇ ਵਿੱਚ ਭਿੜਦੇ ਨੇ। ਪਰ ਇਹ ਖਾਸ ਖਬਰ ਇਸ ਕਰਕੇ ਹੈ ਕਿਉਂਕਿ ਮੰਨੂ ਔਰ ਖਾਸ ਤੌਰ ਤੇ ਟੀਨੂ ਦਾ ਜ਼ਿਕਰ ਹੋ ਰਿਹਾ ਇਸ ਦੇ ਵਿੱਚ। ਸਿਧਾਰਥ ਅਰੋੜਾ ਨੇ ਸਾਡੇ ਨਾਲ ਫੋਨ ਲਾਈਨ ਤੇ। ਸਿਧਾਰਥ, ਕੀ ਕੁਝ ਜਾਣਕਾਰੀ ਹੈ ਇਸ ਝੜਪ ਨੂੰ ਲੈ ਕੇ ਜੋ ਹੋਈ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀ ਗੋਇੰਦਵਾਲ ਦੀ ਕੇਂਦਰੀ ਜੇਲ੍ਹ ਹੈ ਸੁਰੱਖਿਆ ਦੇ ਵਿੱਚ ਬਣੀ ਹੋਈ ਹੈ। ਲਗਾਤਾਰ ਕਈ ਵਾਰ ਉੱਥੋਂ ਮੋਬਾਈਲ ਫੋਨ ਇਹਨਾਂ ਹੀ ਸ਼ਖਸੀਅਤਾਂ ਕੋਲੋਂ ਬਰਾਮਦ ਹੋਏ ਨੇ। ਜੇ ਗੱਲ ਕੀਤੀ ਜਾਵੇ ਤਾਂ ਟੀਨੂ ਤੇ ਟੀਨੂ ਦੇ ਨਾਲ ਮੰਨੇ ਕੋਲੋਂ ਵੀ ਕਈ ਵਾਰ ਇੱਥੇ ਮੋਬਾਈਲ ਫੋਨ ਬਰਾਮਦ ਹੋਏ ਨੇ। ਔਰ ਕੱਲ ਜਿਹੜੀ ਹੈ ਹੱਦ ਪਾਰ ਜਿਹੜੀ ਹੁੰਦੀ ਨਜ਼ਰ ਆਈ ਹੈ ਔਰ ਗੈਂਗਸਟਰ ਦੀਪਕ ਟੀਨੂ ਦੇ ਨਾਲ ਮੰਨੇ ਦੇ ਆਪਣੇ ਨਾਲ ਸਾਥੀਆਂ ਨਾਲ ਮਿਲ ਕੇ ਜਿਹੜਾ ਹੈ ਕੁਝ ਹਵਾਲਾਤੀਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਹੈ ਔਰ ਜਿਸ ਦੇ ਵਿੱਚ ਤਿੰਨ ਹਵਾਲਾਤੀ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਹਵਾਲਾਤੀਆਂ ਨੂੰ ਅੰਮ੍ਰਿਤਸਰ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਔਰ ਇੱਕ ਜਿਹੜਾ ਹੈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਫਿਲਹਾਲ ਜਿਹੜੀ ਹੈ ਸਥਿਤੀ ਜਿਹੜੀ ਤਾਂ ਬਿਲਕੁਲ ਠੀਕ ਦੱਸੀ ਜਾ ਰਹੀ ਔਰ ਪੁਲਿਸ ਜੇ ਗੱਲ ਕੀਤੀ ਜਾਵੇ ਤਾਂ ਜੇਲ੍ਹ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਉਸ ਦੇ ਨਾਲ ਹੀ ਜੇਲ੍ਹ ਪ੍ਰਸ਼ਾਸਨ ਵੱਲੋਂ ਹੀ ਕੱਲ ਜਿਹੜਾ ਹੈ ਇਸ ਘਟਨਾ ਨੂੰ ਲੈ ਕੇ ਜਿਹੜਾ ਪੁਲਿਸ ਨੂੰ ਲਿਖ ਦਿੱਤਾ ਗਿਆ ਸੀ ਔਰ ਪੁਲਿਸ ਨੇ ਇਸ ਸਬੰਧ ਵਿੱਚ ਜਿਹੜਾ ਮਾਮਲਾ ਦਰਜ ਕਰਕੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਠੀਕ ਹੈ, ਧੰਨਵਾਦ ਸਿਧਾਰਥ ਤਮਾਮ ਜਾਣਕਾਰੀ ਲਈ। ਤਾਂ ਮੂਸੇਵਾਲਾ ਕਤਲਕਾਂਡ ਦੇ ਵਿੱਚ ਦੋਵੇਂ ਸ਼ਾਮਿਲ ਨੇ ਔਰ ਇੱਕ ਜਿਹੜੇ ਇੱਥੇ ਝੜਪ ਹੋਈ ਹੈ ਤਾਂ ਹਮਲਾ ਕੀਤਾ ਗਿਆ ਹੈ, ਹਵਾਲਾਤੀ ਤੇ ਹਮਲਾ ਕੀਤਾ ਗਿਆ। ਤੋਂ ਪਾਕਿਸਤਾਨੀ ਡਰੋਨ ਨਜ਼ਰ ਆਇਆ। ਆਦੀਆ ਪੋਸਟ ਹੈ ਜਿੱਥੇ ਕਿ ਦੋ ਵਾਰ ਇਹ ਡਰੋਨ ਦਿਖਿਆ ਹੈ। ਬੀਐਸਐਫ ਜਵਾਨਾਂ ਨੇ 74 ਰਾਉਂਡ ਫਾਇਰ ਕੀਤੇ ਨੇ। ਕਰੀਬ 15 ਮਿੰਟ ਤੱਕ ਭਾਰਤੀ ਹੱਦ ਦੇ ਅੰਦਰ ਇਹ ਡਰੋਨ ਰਿਹਾ ਹੈ। ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਤਾਂ ਡਰੋਨ ਲਗਾਤਾਰ ਜਿਹੜੇ ਨੇ ਉਹ ਆ ਰਹੇ ਨੇ ਔਰ ਹਾਲਾਂਕਿ ਬੀਐਸਐਫ ਦੇ ਜਵਾਨ ਮੌਕੇ ਤੇ ਫਾਇਰਿੰਗ ਵੀ ਕਰਦੇ ਨੇ, ਕਾਰਵਾਈ ਵੀ ਕਰਦੇ ਨੇ, ਪਰ ਇਹ ਡਰੋਨਾਂ ਦੀ ਹਰਕਤ ਜਿਹੜੀ ਹੈ ਕਹਿ ਸਕਦੇ ਆ ਕਿ ਲਗਾਤਾਰ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਕ ਵੱਖਰਾ ਤਰੀਕਾ ਇਹਨਾਂ ਦੇ ਵੱਲੋਂ ਹੁਣ ਤਕਨੀਕ ਜਿਹੜੀ ਹੈ ਬਦਲ ਦਿੱਤੀ ਗਈ ਹੈ। ਹਥਿਆਰਾਂ ਦੀ ਸਪਲਾਈ ਹੋਵੇ ਭਾਵੇਂ ਨਸ਼ੇ ਦੀ, ਤਾਂ ਉਹ ਡਰੋਨ ਦੇ ਜ਼ਰੀਏ ਅੱਜਕੱਲ ਕੀਤੀ ਜਾ ਰਹੀ ਹੈ। ਪਰ ਉਸ ਨੂੰ ਵੀ ਹੁਣ ਪੂਰੀ ਮੁਸਤੈਦੀ ਦੇ ਨਾਲ ਬੀਐਸਐਫ ਜਵਾਨ ਜਿਹੜੇ ਨੇ ਉਹ ਢੇਰ ਕਰਦੇ ਨੇ। ਤਾਂ ਹੁਣ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ। ਤਾਂ ਜ਼ਿਕਰਯੋਗ ਇਹ ਵੀ ਹੈ ਕਿ 15 ਮਿੰਟ ਜਿਹੜੇ ਭਾਰਤੀ ਹੱਦ ਤੱਕ ਇਹ ਡਰੋਨ ਅੰਦਰ ਨਜ਼ਰ ਆਇਆ। ਉਧਰ ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੋਂ ਲੰਮੀ ਪੁੱਛਗਿੱਛ ਹੋਈ ਹੈ। ਐਸਆਈਟੀ ਨੇ ਕਰੀਬ 7 ਘੰਟੇ ਤੱਕ ਸਵਾਲ ਜਵਾਬ ਕੀਤੇ ਨੇ। ਸੰਦੀਪ ਸਿੰਘ ਦੇ ਦੋ ਮੋਬਾਈਲ ਵੀ ਜ਼ਬਤ ਕੀਤੇ ਗਏ ਨੇ। ਸੰਦੀਪ ਸਿੰਘ ਤੇ ਛੇੜਛਾੜ ਦੇ ਇਲਜ਼ਾਮ ਲਗਾਏ ਨੇ, ਮਹਿਲਾ ਕੋਚ ਨੇ ਇਲਜ਼ਾਮ ਲਗਾਏ ਨੇ। ਚੰਡੀਗੜ੍ਹ ਦਾ ਸੈਕਟਰ 26 ਹੈ ਜਿਸ ਦੇ ਥਾਣੇ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਸੰਦੀਪ ਸਿੰਘ ਨੇ ਐਸਆਈਟੀ ਨੂੰ ਕੁਝ ਦਸਤਾਵੇਜ਼ ਵੀ ਸੌਂਪੇ ਨੇ। ਸੰਦੀਪ ਸਿੰਘ ਨੇ ਅੱਗੇ ਵੀ ਜਾਂਚ ਦੇ ਵਿੱਚ ਸ਼ਾਮਿਲ ਹੋਣ ਦਾ ਭਰੋਸਾ ਦਿੱਤਾ ਹੈ। ਤਾਂ ਦੱਸ ਦਈਏ ਕਿ ਮੰਤਰੀ ਨੇ ਹਰਿਆਣਾ ਸਰਕਾਰ ਦੇ ਵਿੱਚ ਸੰਦੀਪ ਸਿੰਘ ਔਰ ਖਾਸ ਤੌਰ ਤੇ ਇਹ ਸਵਾਲ ਇਸ ਕਰਕੇ ਵੀ ਕਿਉਂਕਿ ਮਹਿਲਾ ਕੋਚ ਦੇ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਲਗਾਏ ਗਏ ਔਰ ਲਗਾਤਾਰ ਮੰਗ ਜਿਹੜੀ ਹੈ ਮਹਿਲਾ ਕੋਚ ਦੇ ਵੱਲੋਂ ਇਹੀ ਕੀਤੀ ਗਈ। ਐਸਐਸਪੀ ਨੂੰ ਮਿਲਣ ਤੋਂ ਬਾਅਦ ਵੀ ਖਾਸ ਤੌਰ ਤੇ ਗ੍ਰਹਿ ਮੰਤਰੀ ਨੂੰ ਵੀ ਮਿਲੇ ਔਰ ਕਿਹਾ ਗਿਆ ਕਿ ਇਹ ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਜਿਸ ਤੋਂ ਬਾਅਦ ਹੁਣ ਸੰਦੀਪ ਸਿੰਘ ਤੋਂ ਪੁੱਛਗਿੱਛ ਹੋਈ ਹੈ, ਲੰਮਾ ਸਮਾਂ ਪੁੱਛਗਿੱਛ ਹੋਈ ਹੈ।
किसी का दबाव नहीं होता। विक्टिम ने अपना पक्ष रखा है पुलिस के आगे, ठीक है, तो संदीप जी ने अपना पक्ष रखा है, तो ये इन्वेस्टिगेटिंग एजेंसी का प्रेरोगेटिव है धारा को जोड़ना है कि निकालना है। It is the prerogative of the SIT। SIT को इसीलिए बनाया गया है। इस देखो, किसी भी केस में ये नहीं होता कि जो कंप्लेनेंट कह रही है वो गॉस्पल ट्रुथ है या जो संदीप जी कह रहे हैं वो गॉस्पल ट्रुथ है। ये काम ही इन्वेस्टिगेटिंग एजेंसी का है कि सच को बाहर निकालना।
दीपक जी, लगता नहीं 29 तारीख को एप्लीकेशन दी गई, 31 तारीख को एफआईआर दर्ज हो गई, लेकिन 7 तारीख को पूछताछ के लिए बुलाया जाता है, जबकि जो कंप्लेनेंट है उसको 4 बार उससे पूछताछ कर ली जाती है।
सर, ऐसा होता है, ये ना आप Arnesh Kumar versus State of Bihar, ये सारे केसों में होता है। देखो, कोई भी जब एफआईआर होती है पहले कंप्लेनेंट को बुलाया जाता है, उसका वर्जन डिटेल में लिया जाता है, फिर मैंडेटरी है कि उसके 164 की स्टेटमेंट मजिस्ट्रेट के आगे करवानी है, वो करवाई गई, फिर सीन ऑफ क्राइम क्रिएट किया गया, उसके बाद विद इन 2 वीक्स 14 दिन का टाइम कानून देता है 41A का नोटिस देने का, तो उन्होंने विद इन 7 डेज ही नोटिस दे दिया। और संदीप जी को जब भी नोटिस आया उन्होंने जांच ज्वाइन कर ली, 7 घंटे तक पूछताछ हुई है और उन्होंने ये भी कहा है कि जब भी वो मुझे बुलाएंगे मैं जांच के लिए तैयार हूं।
ਅੱਗੇ ਵਧਾਂਗੇ, ਉਧਰ ਮਨੀਲਾ ਦੇ ਵਿੱਚ ਪੰਜਾਬੀ ਨੌਜਵਾਨ ਦਾ ਕਤਲ ਹੋਇਆ ਹੈ। ਘਰੋਂ ਖਾਣਾ ਲੈਣ ਗਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਆਪਣੇ ਭਰਾ ਦੇ ਨਾਲ ਫਾਈਨੈਂਸ ਦਾ ਕੰਮ ਕਰਦਾ ਸੀ ਇਹ ਨੌਜਵਾਨ। ਜ਼ੀਰਾ ਦੇ ਪਿੰਡ ਬੱਲ ਦਾ ਰਹਿਣ ਵਾਲਾ ਸੀ ਭੋਲੂ ਸੇਖੋਂ। ਇਸੇ ਮਹੀਨੇ ਵਿਆਹ ਲਈ ਆਉਣਾ ਸੀ ਪੰਜਾਬ ਔਰ ਦੋ ਤਸਵੀਰਾਂ ਦਿਖਾ ਰਹੇ ਹਾਂ। ਮਨੀਲਾ ਦੇ ਵਿੱਚ ਨੌਜਵਾਨ ਦਾ ਇੱਕ ਕਤਲ ਹੋਇਆ, ਜ਼ੀਰਾ ਦੇ ਪਿੰਡ ਬੱਲ ਦੇ ਵਿੱਚ ਮਾਤਮ ਹੈ। ਇਸ ਤੋਂ ਪਹਿਲਾਂ ਭੋਲੂ ਸੇਖੋਂ ਦੇ ਦੋਸਤ ਦਾ ਵੀ ਮਨੀਲਾ ਦੇ ਵਿੱਚ ਕਤਲ ਹੋਇਆ ਸੀ। ਤਾਂ ਇਹ ਕਤਲ ਦੀ ਵਾਰਦਾਤ ਵਾਪਰੀ ਹੈ। ਫਾਈਨਾਂਸ ਦਾ ਇਹ ਕੰਮ ਕਰਦਾ ਸੀ। ਤਾਂ ਹੁਣ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਇਹ ਘਟਨਾ ਵਾਪਰੀ ਹੈ ਮਨੀਲਾ ਦੇ ਵਿੱਚ।
ਅੱਗੇ ਵਧਾਂਗੇ ਤਾਂ ਉਧਰ ਸਰਦੀ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸੂਬੇ ਭਰ ਦੇ ਵਿੱਚ 8ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ ਸਕੂਲ ਖੁੱਲ ਗਏ ਨੇ। ਦੋ ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਜਿੱਥੇ ਕਿ ਤਲਵੰਡੀ ਸਾਬੋ ਔਰ ਸਮਾਣਾ ਦੇ ਵਿੱਚ ਕੜਾਕੇ ਦੀ ਠੰਡ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਸਕੂਲ ਪਹੁੰਚ ਰਹੇ ਨੇ। ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ 7ਵੀਂ ਤੱਕ ਦੀ ਕਲਾਸ ਦੇ ਵਿਦਿਆਰਥੀਆਂ ਲਈ ਛੁੱਟੀ 14 ਜਨਵਰੀ ਤੱਕ ਵਧਾਈ ਗਈ ਹੈ, ਜਦੋਂ ਕਿ ਵੱਡੀਆਂ ਕਲਾਸਾਂ ਲੱਗ ਰਹੀਆਂ ਨੇ। ਤਾਂ ਦੋ ਤਸਵੀਰਾਂ ਨੇ, ਤਲਵੰਡੀ ਸਾਬੋ ਅਤੇ ਸਮਾਣਾ। ਤਾਂ ਇਹ ਜਿਹੜੀਆਂ ਛੁੱਟੀਆਂ ਦੇ ਵਿੱਚ ਵਾਧਾ ਹੋਇਆ ਹੈ ਤਾਂ ਉਹ 7ਵੀਂ ਕਲਾਸ ਤੱਕ ਹੋਇਆ। ਉਸ ਤੋਂ ਬਾਅਦ ਜਿਹੜੇ ਜਿਹੜੇ ਬੱਚੇ ਨੇ ਉਹ ਸਕੂਲ ਅੱਜ ਗਏ ਨੇ ਔਰ ਬੇਸ਼ੱਕ ਕੜਾਕੇ ਦੀ ਠੰਡ ਪੈ ਰਹੀ ਹੈ, ਪਰ ਉਸ ਦੇ ਬਾਵਜੂਦ ਬੱਚੇ ਸਕੂਲ ਪਹੁੰਚੇ ਨੇ।
ਸਾਡੇ ਸਕੂਲ ਦਾ ਕਮਰਸ ਦਾ ਬੱਚਾ ਸੀਗਾ, ਲੜਕੀ ਤੇ ਬਹੁਤ ਇੰਟੈਲੀਜੈਂਟ ਲੜਕੀ ਸੀਗੀ, ਪੜ੍ਹਨ ਲਿਖਣ ਵਾਲੀ, ਔਰ ਬਕਾਇਦਾ ਆਨਲਾਈਨ ਉਹਨੇ ਕਲਾਸਾਂ ਵੀ ਲਾ ਰਹੀ ਸੀ। ਉਹਨਾਂ ਨੇ ਦੱਸਿਆ ਕਿ ਠੰਡ ਦੇ ਨਾਲ ਉਹ ਬਿਮਾਰ ਹੋ ਗਈ ਤੇ ਅਚਾਨਕ ਉਹਨੂੰ ਹਾਰਟ ਅਟੈਕ ਆਇਆ, ਜੋ ਸੁਣਨ ਦੇ ਵਿੱਚ ਆਇਆ। ਅੱਜ ਹੁਣ ਸਕੂਲ ਲੱਗੇ ਨੇ, ਅਸੀਂ ਕਾਰਨਾਂ ਦੀ ਦੇਖਦੇ ਹਾਂ ਵੀ ਕੀ ਹੋਇਆ ਉਹਨੂੰ, ਪਰੰਤੂ ਇਹ ਜ਼ਿਆਦਾ ਠੰਡ ਕਾਰਨ ਹੀ ਵਾਪਰਿਆ ਹੈ ਤੇ ਹੋਰ ਵੀ ਬੱਚਿਆਂ ਨਾਲ ਵਾਪਰ ਸਕਦਾ ਹੈ, ਇਸ ਲਈ ਸਰਕਾਰ ਨੂੰ ਸੋਚਣਾ ਚਾਹੀਦਾ।
ਉਹਦੇ ਪੇਰੈਂਟਸ ਦੇਖੇ ਨਹੀਂ ਜਾਂਦੇ ਸੀ ਉਸ ਬੱਚੇ ਦੇ। ਸੱਚਮੁੱਚ ਇਹੋ ਜਿਹੇ ਬੱਚੇ ਨੂੰ ਸੈਲੂਟ ਹੈ, ਪਰ ਠੰਡ ਦੇ ਉਸ ਤਾਪ ਨੂੰ ਉਹ ਸਹਿਣ ਨਹੀਂ ਕਰ ਸਕੀ ਤੇ ਉਹ ਅੱਜ ਬੱਚੀ ਸਾਡੀ ਇਸ ਦੁਨੀਆ ਦੇ ਵਿੱਚ ਨਹੀਂ। ਤੇ ਬਹੁਤ ਤਕਲੀਫ ਹੈ ਮੈਨੂੰ ਨਿੱਜੀ ਰੂਪ ਦੇ ਵਿੱਚ ਵੀ ਤੇ ਸੰਸਥਾ ਦੇ ਰੂਪ ਦੇ ਵਿੱਚ ਵੀ।
ਉਧਰ ਯੂਐਸ ਦੇ ਵਿੱਚ ਭਾਰਤ ਦਾ ਮਾਣ ਵਧਿਆ। ਮਨਪ੍ਰੀਤ ਮੋਨਿਕਾ ਸਿੰਘ ਯੂਐਸ ਦੇ ਵਿੱਚ ਪਹਿਲੀ ਸਿੱਖ ਜੱਜ ਬਣੀ ਹੈ। ਹੈਰਿਸ ਕਾਉਂਟੀ ਸਿਵਲ ਕੋਰਟ ਦੇ ਵਿੱਚ ਦੱਸ ਦਈਏ ਕਿ ਜੱਜ ਲੱਗੀ ਹੈ। ਪਰਿਵਾਰ ਦੇ ਸਮੇਤ ਬੈਲੇਅਰ ਦੇ ਵਿੱਚ ਰਹਿੰਦੀ ਹੈ ਮੋਨਿਕਾ ਸਿੰਘ। 1970 ਦੇ ਵਿੱਚ ਦੱਸ ਦਈਏ ਕਿ ਯੂਐਸ ਆਇਆ ਸੀ ਮੋਨਿਕਾ ਦਾ ਪਰਿਵਾਰ, ਤਾਂ ਇੱਕ ਮਾਣ ਵਧਾਇਆ ਹੈ। ਪਹਿਲੀ ਸਿੱਖ ਜੱਜ ਬਣੀ ਹੈ ਮੋਨਿਕਾ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਰਿਵਾਰ ਸਮੇਤ ਤਸਵੀਰਾਂ ਨੇ ਔਰ ਪਰਿਵਾਰ ਵੀ ਖੁਸ਼ ਹੈ ਔਰ ਮਾਣ ਵਧਾਉਣ ਵਾਲੀ ਗੱਲ ਹੈ, ਤਾਂ ਮਾਣ ਵਧਾਇਆ ਗਿਆ। 1970 ਦੇ ਵਿੱਚ ਦੱਸ ਦਈਏ ਕਿ ਯੂਐਸ ਆਇਆ ਸੀ ਮੋਨਿਕਾ ਦਾ ਸਾਰਾ ਪਰਿਵਾਰ। ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।